ਤੁਹਾਡਾ ਕਿਸੇ ਦਾ ਕੋਈ ਕਸੂਰ ਨਹੀਂ। ਉਹ ਕਾਕਾ ਬਾਅਦ ਚ ਵਰਤ ਲਈਆਂ ਜਿਹੜੀਆਂ ਨੇ। ਉਹ ਸੰਧੂ ਸਾਹਿਬ, ਯਾਰ ਤੁਸੀਂ ਚੁੱਪ ਹੋ ਕੇ ਵੀ ਨਹੀਂ ਬਹਿ ਸਕਦੇ? ਤੁਸੀਂ ਥੋੜਾ ਜਿਹਾ ਟਿਕ ਕੇ ਬਹਿ ਜਾਓ, ਆ ਬਾਕੀ ਦਾ ਕੰਮ ਬਾਅਦ ਚ ਕਰ ਲਿਓ। ਇਹ ਫਿਰ ਰੈਲੀਆਂ ਸੱਦਿਆ ਹੀ ਨਾ ਕਰੋ ਜੇ ਇਹ ਕੰਮ ਹੀ ਕਰ ਤਾਕਤ ਰੱਖਦੇ ਹੋ ਆਂਧੀਆਂ ਦਾ ਵੀ ਰੁੱਖ ਮੋੜਨ ਦੀ। ਮੇਰੀ ਬੇਨਤੀ ਤੁਹਾਨੂੰ, ਜਿਹੜਾ ਵੀ ਕੈਂਡੀਡੇਟ ਪਾਰਟੀ ਚੂਜ਼ ਕਰੇ, ਮੇਰੀ ਗੁਜ਼ਾਰਿਸ਼ ਇੱਕ ਸੁਣ ਲਓ, ਕੈਂਡੀਡੇਟ 8-10 ਨੇ, ਆਣਾ ਇੱਕ ਹੀ ਹੈ। ਸਾਰਿਆਂ ਨਾਲੋਂ ਪਹਿਲੇ ਕੈਂਡੀਡੇਟ ਬਣਨਾ ਜ਼ਰੂਰੀ ਨਹੀਂ, ਸਾਰਿਆਂ ਨਾਲੋਂ ਪਹਿਲੇ ਪਾਰਟੀ ਦੀ ਜਿੱਤ ਜ਼ਰੂਰੀ। ਤੁਹਾਡਾ ਕਿਸੇ ਦਾ ਕੋਈ ਕਸੂਰ ਨਹੀਂ। ਉਹ ਕਾਕਾ ਬਾਅਦ ਚ ਵਰਤ ਲਈਆਂ ਜਿਹੜੀਆਂ ਨੇ। ਉਹ ਸੰਧੂ ਸਾਹਿਬ, ਯਾਰ ਤੁਸੀਂ ਚੁੱਪ ਹੋ ਕੇ ਵੀ ਨਹੀਂ ਬਹਿ ਸਕਦੇ? ਤੁਸੀਂ ਥੋੜਾ ਜਿਹਾ ਟਿਕ ਕੇ ਬਹਿ ਜਾਓ, ਆ ਬਾਕੀ ਦਾ ਕੰਮ ਬਾਅਦ ਚ ਕਰ ਲਿਓ। ਇਹ ਫਿਰ ਰੈਲੀਆਂ ਸੱਦਿਆ ਹੀ ਨਾ ਕਰੋ ਜੇ ਇਹ ਕੰਮ ਹੀ ਕਰਨਾ ਹੈ। ਮੇਰੀ ਗੱਲ ਇੱਕ ਚੰਗੀ ਤਰ੍ਹਾਂ ਸੁਣੋ, ਕੈਂਡੀਡੇਟ ਕਾਂਗਰਸ ਦਾ ਜਿੱਤਣਾ ਜ਼ਰੂਰੀ।